ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਬੂਈਆਂ ਵਾਲਾ, ਜ਼ਿਲ੍ਹਾ ਦੋਸਤੋ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਜਿਹੜਾ ਦੋਸਤੋ ਤਲਵੰਡੀ ਭਾਈ। ਜਿਹੜੇ ਘਰ ਚੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਵੈਸੇ ਦੋਸਤੋ ਇਸ ਘਰ ਦੇ ਵਿੱਚ ਬਾਈ ਵਪਾਰ ਦਾ ਕੰਮ ਕਰਦਾ ਤੇ ਪਸ਼ੂ ਬਾਈ ਕੋਲੇ ਇਦਾਂ ਦੇ ਆਉਂਦੇ ਆ ਵੀ ਹਮੇਸ਼ਾ ਹੀ ਚੰਗੇ ਪਸ਼ੂ ਹੀ ਬਾਈ ਖਰੀਦਦਾ, ਟਾਈਮ ਪਿੱਛੋਂ ਖਰੀਦਦਾ ਤੇ ਪਰ ਖਰੀਦਦਾ ਚੰਗਾ ਹੀ ਹੈ। ਠੀਕ ਹੈ ਜੀ। ਕੁਛ ਕੁ ਪਸ਼ੂ ਬਾਈ ਕੋਲੋਂ ਵਿਕੇ ਹੋਏ ਮੇਲਿਆਂ ਤੇ ਵੀ ਗਏ ਆ, ਜਿੱਤੇ ਵੀ ਆ। ਠੀਕ ਹੈ, ਸਾਰੀ ਗੱਲਬਾਤ ਦੋਸਤੋ ਕਰਾ ਦੂੰਗਾ ਤੁਹਾਡੀ ਬਾਈ ਨਾਲ। ਠੀਕ ਹੈ ਜੀ। ਤੇ ਅੱਜ ਜਿਹੜੀਆਂ ਦੋਸਤੋ ਝੋਟੀਆਂ ਤੁਹਾਨੂੰ ਦਿਖਾ ਰਿਹਾ ਜੀ, ਇਹ ਸਪੈਸ਼ਲ ਵੀਡੀਓ ਹੋਊਗੀ ਜੀ ਜਿਹੜੇ ਵੀਰ ਬੂਰੀਆਂ ਦਾ ਸ਼ੌਂਕ ਰੱਖਦੇ ਆ। ਠੀਕ ਹੈ ਜੀ। ਤੇ ਦੋਵੇਂ ਝੋਟੀਆਂ ਜਿਹੜੀਆਂ ਦੋਸਤੋ ਗੱਭਣ ਹੋਣ ਵਾਲੀਆਂ, ਔਰ ਲਈ ਤਾਂ ਥੋੜਾ ਜਿਹਾ ਟਾਈਮ ਲਊਗੀ, 2-3 ਮਹੀਨੇ ਗੱਭਣ ਹੋਣ ਦੇ ਵਿੱਚ। ਤੇ ਇੱਕ ਝੋਟੀ ਤੁਹਾਨੂੰ ਬਿਲਕੁਲ ਤਿਆਰ ਦਿਖਾ ਦੇਣੀ ਹੈ ਜੀ, ਹੋਰ 5-10 ਦਿਨਾਂ ਤੱਕ ਦੋਸਤੋ ਇਹ ਗੱਭਣ ਹੋਣ ਵਾਲੀ ਹੈ ਜੀ। ਠੀਕ ਹੈ ਜੀ। ਦੋ ਝੋਟੀਆਂ ਤੁਹਾਨੂੰ ਦਿਖਾ ਦੇਣੀਆਂ ਤੋਰ ਫੇਰ ਕੇ, ਵੀਡੀਓ ਨੂੰ ਦੋਸਤੋ ਐਂਡ ਤੱਕ ਦੇਖ ਲਿਓ। ਠੀਕ ਹੈ ਜੀ, ਪ੍ਰੋਪਰ ਜਾਣਕਾਰੀ ਮਿਲ ਜੂਗੀ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਆਓ ਬਾਈ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਮ ਦੱਸਿਓ ਆਪਣਾ।
ਨਾਮ ਬਾਈ ਲਾਡੀ ਆ, ਪਿੰਡ ਬੂਈਆਂ ਵਾਲਾ ਜੀ, ਜ਼ਿਲ੍ਹਾ ਫਿਰੋਜ਼ਪੁਰ ਜੀ।
ਠੀਕ ਹੈ, ਜ਼ਿਲ੍ਹਾ ਫਿਰੋਜ਼ਪੁਰ ਹੈ। ਠੀਕ ਹੈ। ਅੱਛਾ, ਪਹਿਲਾਂ ਤਾਂ ਇਸ ਗੱਲ ਦੀਆਂ ਵਧਾਈਆਂ ਵੀ ਤੇਰਾ ਜਿਹੜਾ ਦੋਸਤੋ ਬਾਈ ਕੋਲ ਇੱਕ ਕੱਟਾ ਹੁੰਦਾ ਸੀ, ਮੇਰੇ ਚੈਨਲ ਤੇ ਵੀਡੀਓ ਪਾਈ ਸੀ ਤੇ ਉਹ ਨੰਬਰਾਂ ਤੇ ਲੱਗ ਗਿਆ ਹੈ, ਪਹਿਲੇ ਨੰਬਰ ਤੇ ਲੱਗਾ ਹਨਾ?
ਹਾਂਜੀ ਬਾਈ, ਧਨੌਲੇ ਪਹਿਲੇ ਨੰਬਰ ਤੇ ਲੱਗਾ ਵਾ।
ਠੀਕ, ਅੱਛਾ, ਠੀਕ ਠੀਕ ਹੈ।
ਹਾਂਜੀ, ਖੀਰਿਆਂ ਚੋਂ। ਹਾਂਜੀ,
ਤੇ ਹੋਰ ਵੀ ਕੋਈ ਪਸ਼ੂ ਗਿਆ ਉੱਥੇ ਮੇਲੇ 'ਚ?
ਗਏ ਆ ਕਾਫੀ, ਕੋਈ 3-4 ਜਾਨਵਰ ਗਏ ਆ ਜਿਨ੍ਹਾਂ ਦਾ ਪਤਾ ਲੱਗਾ ਵੀ ਗਏ ਆ, ਬਾਕੀ ਹੋਰ ਕੋਈ ਪਤਾ ਨਹੀਂ।
ਅੱਛਾ, ਠੀਕ ਹੈ, ਤੇਰੇ ਕੋਲੋਂ ਜਿਹੜੇ ਗਏ ਸੀਗੇ।
ਹਾਂਜੀ
ਠੀਕ ਹੈ। ਤੇ ਦੋਸਤੋ ਝੋਟੀਆਂ ਅੱਜ ਵੀ ਤੁਹਾਨੂੰ ਬਹੁਤ ਸੋਹਣੀਆਂ ਦਿਖਾ ਦੇਣੀਆਂ। ਅੱਛਾ ਲਾਡੀ ਬਾਈ, ਝੋਟੀਆਂ ਦੋ ਆ ਆਪਣੇ ਕੋਲ ਹਨਾ?
ਹਾਂਜੀ।
ਠੀਕ ਹੈ। ਪਹਿਲੇ ਨੰਬਰ ਤੇ ਬੂਰੀ ਝੋਟੀ ਖੜੀ ਹੈ, ਕੀ ਡਿਟੇਲ ਹੈ ਇਹਦੀ, ਕਿੰਨੀ ਉਮਰ ਦੀ ਹੈ?
ਇਹ ਬਾਈ ਇੱਕੋ ਘਰੋਂ ਹੀ ਖਰੀਦੀਆਂ ਦੋਨੋਂ, ਤੇ ਦੋਨੇ ਹੀ ਦੰਦੋਂ ਖੀਰੀਆਂ ਵਾ।
ਅੱਛਾ, ਖੀਰੀਆਂ।
ਹਾਂਜੀ,
ਠੀਕ ਹੈ। ਅੱਛਾ, ਕਿੰਨੀ ਉਮਰ ਅੰਦਾਜ਼ਾ ਕਿੰਨੀ ਕੁ ਹੋਣੀ ਹੈ?
ਉਮਰ ਅੰਦਾਜ਼ਾ ਕੋਈ ਇਹ ਮੰਨ ਲਓ ਕਿ 2 ਸਾਲ 2 ਮਹੀਨੇ ਘੱਟ ਲਾ ਲਓ, ਤੇ ਦੂਸਰੀ 2 ਸਾਲ ਦੀ ਲਾ ਲਓ।
ਠੀਕ ਹੈ, ਠੀਕ ਹੈ, ਹੋਊਗੀ ਵੀ 21 ਮਹੀਨੇ, 22 ਕੁ ਮਹੀਨਿਆਂ ਦੀ।
ਹਾਂਜੀ, ਇੰਨੀ ਕੁ ਹੋਊਗੀ ਅੰਦਾਜ਼ਾ।
ਠੀਕ ਹੈ। ਅੱਛਾ, ਖੋਲੀ ਮਾੜੀ ਜੀ ਨੇ। ਹੋਰ ਦੋਸਤੋ ਇਹ 2-3 ਮਹੀਨਿਆਂ ਤੱਕ ਗੱਭਣ ਹੋ ਜਾਣੀ ਹੈ। ਠੀਕ ਹੈ ਜੀ। ਢਾਂਚਾ ਦੋਸਤੋ ਚੈੱਕ ਕਰ ਲਿਓ ਜੀ ਇਸ ਝੋਟੀ ਦਾ, ਸਿੰਗ ਐਨ ਦੋਸਤੋ ਬਿਲਕੁਲ ਕੁੰਡਿਆਂ ਦੀ ਹੈ। ਠੀਕ ਹੈ ਜੀ। ਬਾਕੀ ਰੰਗ ਬਹੁਤ ਸੋਹਣਾ ਤੇ ਸਾਫ ਸੁਥਰੀਆਂ ਝੋਟੀਆਂ। ਠੀਕ ਹੈ। ਜਿੰਨਾ ਵੀ ਬਾਈ ਮਾਲ ਖਰੀਦਦਾ ਬਿਲਕੁਲ ਐਨ ਸਾਫ ਸੁਥਰਾ ਖਰੀਦਦਾ। ਠੀਕ ਹੈ ਜੀ। ਝੋਟੀਆਂ ਬਹੁਤ ਸੋਹਣੀਆਂ, ਬਾਕੀ ਸਿੰਗਾਂ ਦੀਆਂ ਦੋਸਤੋ ਐਨ ਬਿਲਕੁਲ ਕੁੰਡੀਆਂ। ਠੀਕ ਹੈ ਜੀ। ਤੇ ਬਾਕੀ ਢਾਂਚਾ ਵਗੈਰਾ ਉਹ ਵੀ ਸੋਹਣਾ, ਰੰਗ ਤੁਹਾਨੂੰ ਪਸੰਦ ਆਉਣਗੇ ਦੋਵਾਂ ਝੋਟੀਆਂ ਦੇ, ਬਹੁਤ ਸੋਹਣੇ ਆ।
ਥੱਲਿਓਂ ਬਹੁਤ ਸਾਫ ਸੁਥਰੀਆਂ ਬਾਈ।
ਠੀਕ ਹੈ। ਲੋ ਦੋਸਤੋ ਥਣ ਬਹੁਤ ਸੋਹਣੇ ਆ ਜੀ। ਅੱਛਾ, ਰੇਟ ਬਾਈ ਪਹਿਲੇ ਨੰਬਰ ਵਾਲੀ ਝੋਟੀ ਦਾ ਕੀ ਹੋਊਗਾ?
ਇਹਦਾ ਬਾਈ 36,000।
36,000।
ਹਾਂਜੀ,
ਠੀਕ ਹੈ। ਲੋ ਦੋਸਤੋ ਪਹਿਲੇ ਨੰਬਰ ਤੇ ਝੋਟੀ ਤੁਹਾਨੂੰ ਤੋਰ ਫੇਰ ਕੇ ਦਿਖਾਈ ਹੈ ਜੀ, ਰੇਟ 36,000। ਅੱਛਾ, ਇੱਕ ਝੋਟੀ ਦੂਜੇ ਨੰਬਰ ਤੇ ਹੈ, ਇਹਦੀ ਕੀ ਡਿਟੇਲ? ਇਹ ਵੀ ਖੀਰੀ ਹੈ ਨਾ ਦੰਦਾਂ ਤੋਂ, ਇਹ ਹੋਊਗੀ 2 ਸਾਲ ਦੀ ਤਾਂ?
ਦੰਦਾਂ ਤੋਂ ਇਹ ਵੀ ਖੀਰੀ ਆ ਬਈ, ਇਹ ਕੋਈ 2 ਸਾਲ ਦੀ, ਇਹ ਤਾਂ ਉਹ ਦੱਸਦੇ ਸੀ ਵੀ ਹੀਟ 'ਚ ਵੀ ਇੱਕ ਵਾਰ ਆ ਚੁੱਕੀ ਆ।
ਅੱਛਾ, ਸੀਮਨ ਨਹੀਂ ਲਵਾਇਆ।
ਸੀਮਨ ਨਹੀਂ ਲਵਾਇਆ ਤੇ ਇੱਕ ਵਾਰ ਕਹਿੰਦੇ ਹੀਟ 'ਚ ਵੀ ਆ ਚੁੱਕੀ ਆ।
ਠੀਕ ਹੈ। ਠੀਕ ਹੈ। ਅੱਛਾ, ਖੋਲ ਇਹਨੂੰ ਵੀ। ਲੋ ਦੋਸਤੋ, ਵੈਸੇ ਤਾਂ ਬਿਲਕੁਲ ਤਿਆਰ ਆ ਇਹ ਸੀਮਨ ਲੈਣ ਲਈ। ਠੀਕ ਹੈ ਜੀ। ਹੁਣ ਕਿਸੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ ਇਸ ਝੋਟੀ ਦੀ, ਤਾਂ ਆਪਣੀ ਤਸੱਲੀ ਨਾਲ ਦੋਸਤੋ, ਆਪਦੇ ਸਮਝ ਨਾਲ ਇਹਦੇ ਸੀਮਨ ਲਵਾ ਸਕਦੇ ਹੋ ਜੀ। ਠੀਕ ਹੈ ਜੀ, ਐਨ ਬਿਲਕੁਲ ਤਿਆਰ ਆ। ਕੱਦ ਕਾਠ ਵੀ ਸਹੀ ਹੈ ਤੇ ਬਾਕੀ ਦੋਸਤੋ weight ਵੀ ਸਹੀ ਹੈ ਗੱਭਣ ਹੋਣ ਦੇ ਲਈ। ਬਾਕੀ ਰੰਗ ਦੋਸਤੋ ਬਹੁਤ ਸੋਹਣਾ ਜੀ ਇਸ ਝੋਟੀ ਦਾ। ਠੀਕ ਹੈ। ਤੇ ਸਿੰਗਾਂ ਤੋਂ ਦੋਵੇਂ ਝੋਟੀਆਂ ਹੀ ਕੁੰਡੀਆਂ, ਬਾਕੀ ਸੀਲ ਸਾਊ ਝੋਟੀਆਂ ਦੋਵੇਂ ਇਹ। ਠੀਕ ਹੈ ਜੀ। ਤੇ ਮੰਨ ਕੇ ਚਲੋ ਵੀ 2 ਸਾਲ ਉਮਰ ਹੋਣੀ ਹੈ ਜੀ। ਦੰਦਾਂ ਤੋਂ ਖੀਰੀ ਹੈ ਜੀ। ਠੀਕ ਹੈ। ਤੇ ਦੋਸਤੋ ਥਣ ਚਾਰੇ ਨਿਖੜਵੇ ਜੀ, ਬਹੁਤ ਸੋਹਣਾ ਥਣ ਗੈਪ ਤੇ ਹੈ ਜੀ। ਤੇ ਲਾਡੀ ਬਾਈ, ਇਹਦਾ ਰੇਟ ਕੀ ਹੋਊਗਾ?
ਇਹਦਾ ਬਈ 40,000।
40,000।
ਹਾਂਜੀ।
ਠੀਕ ਹੈ ਦੋਸਤੋ, ਦੂਜੇ ਨੰਬਰ ਵਾਲੀ ਕੱਟੀ ਦਾ ਰੇਟ, ਝੋਟੀ ਦਾ ਰੇਟ ਜਿਹੜਾ ਦੋਸਤੋ 40,000। ਠੀਕ ਹੈ ਜੀ। ਦੋ ਝੋਟੀਆਂ ਤੁਹਾਨੂੰ ਦਿਖਾਤੀਆਂ ਜੀ। ਜਿਹੜਾ ਵੀ ਨਗ ਕਿਸੇ ਵੀਰ ਭਰਾ ਨੂੰ ਪਸੰਦ ਆਉਂਦਾ ਦੋਵਾਂ ਦੇ ਵਿੱਚੋਂ, ਜਾਂ ਜੇ ਕਿਸੇ ਵੀਰ ਭਰਾ ਨੇ ਜੋੜਾ ਖਰੀਦਣਾ, ਤਾਂ ਜਿਹੜਾ ਦੋਸਤੋ ਮਾਣ ਤਾਣ ਇਹਨਾਂ ਦੇ ਵਿੱਚੋਂ ਖੁੱਲਾ ਡੁੱਲਾ ਹੋ ਜਾਊਗਾ। ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਹਾਂਜੀ, ਧੰਨਵਾਦ ਬਾਈ ਜੀ।